ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਆ ਜੀ ਤੁਹਾਡਾ। ਅੱਜ ਆਪਾਂ ਗੱਲ ਕਰਨ ਲੱਗੇ ਆ ਇੱਕ ਬਹੁਤ ਹੀ ਅਮੀਰ ਸੰਸਥਾ ਦੀ, illuminati ਸੰਸਥਾ ਦੀ, ਜਿਹਦੇ ਵਿੱਚ ਦਿਲਜੀਤ ਨੂੰ ਜੋੜਿਆ ਜਾਂਦਾ ਜਾਂ ਕੋਈ ਹੋਰ ਜਿਹੜਾ ਕਿ ਮਤਲਬ ਕੋਈ ਐਕਟਰ ਜਾਂ ਕੋਈ ਬਹੁਤ ਉੱਚੀ ਜਗ੍ਹਾ ਤੇ ਗਿਆ ਆ ਜਿਹੜਾ, ਉਹਨੂੰ ਇਸ ਚੀਜ਼ ਨਾਲ ਜੋੜਿਆ ਜਾਂਦਾ, ਕਿਉਂਕਿ ਕੋਈ ਕਹਿੰਦਾ ਵੀ ਇਹ ਇਦਾਂ ਦੇ ਨਿਸ਼ਾਨ ਬਣਾਉਂਦੇ ਆ ਵੀ ਇਹ illuminati ਨਿਸ਼ਾਨ ਆ, ਕਿਉਂਕਿ ਇਹ ਸੰਸਥਾ ਦੇ ਜਿਹੜੀ ਇਹ ਫੈਮਿਲੀ ਆ ਜਾਂ ਇਹ ਸੰਸਥਾ ਆ, ਉਹਦੇ ਨਿਸ਼ਾਨ ਇਦਾਂ ਆ। ਤੇ ਮੈਂ ਅੱਜ ਇਸੇ ਹੀ ਗੱਲ ਤੇ ਗੱਲ ਕਰਨੀ ਚਾਹੁੰਦਾ, ਕਿਉਂਕਿ ਬਹੁਤ ਸਾਰੀਆਂ ਵੀਡੀਓ ਇਦਾਂ ਦੀਆਂ ਆਈਆਂ ਜਿਹਦੇ ਵਿੱਚ ਬਹੁਤ ਹੀ ਸਿਆਣੇ ਸਿਆਣੇ ਵਿਦਵਾਨ ਕਹਿ ਲਓ ਜਾਂ ਕੁਛ ਕਹਿ ਲਓ, ਹਨਾ, ਜਿਹੜੇ ਕਿਤਾਬਾਂ ਪੜ੍ਹਦੇ ਆ, ਉਹਨਾਂ ਨੇ ਦੱਸਿਆ ਵੀ ਇਹ ਇੱਕ ਸ਼ੈਤਾਨ ਦੀ ਪੂਜਾ ਕਰਦੇ ਆ, ਇਹ ਵੀ ਮਤਲਬ ਸ਼ੈਤਾਨ ਜਿਹੜਾ ਆ ਉਹ ਤੁਹਾਡੇ ਤੋਂ ਕੁਛ ਮੰਗਦਾ ਆ, ਤੁਹਾਡੀ ਕੋਈ ਖਾਸ ਚੀਜ਼ ਮੰਗਦਾ ਜਾਂ ਤੁਹਾਡੀ ਜਾਨ ਵੀ ਮੰਗ ਸਕਦਾ ਤੇ ਤੁਹਾਨੂੰ ਉਹ ਦੇਣੀ ਪੈਣੀ ਹੈ। ਠੀਕ ਆ ਜੀ, ਮੈਂ ਸਾਰੀਆਂ ਚੀਜ਼ਾਂ ਤੇ ਮਤਲਬ ਤੁਹਾਨੂੰ ਸਾਰੀਆਂ ਚੀਜ਼ਾਂ ਬਾਰੇ ਦੱਸੂੰਗਾ ਵੀ ਇਹ ਸੰਸਥਾ ਕੀ ਆ, ਕਿੱਦਾਂ ਆ। ਹਾਂ, ਇਹ ਤਾਂ ਮੰਨਣਯੋਗ ਆ ਵੀ ਇਹ ਬਹੁਤ ਅਮੀਰ ਸੰਸਥਾ ਆ, ਜਿਹੜਾ ਵੀ ਬੰਦਾ ਇਹ ਸੰਸਥਾ ਜੁਆਇਨ ਕਰਦਾ ਉਹ ਮਤਲਬ ਫਰਸ਼ ਤੋਂ ਅਰਸ਼ ਤੇ ਮਿੰਟੋ ਮਿੰਟ ਹੀ ਪਹੁੰਚ ਜਾਂਦਾ। ਠੀਕ ਹੈ ਜੀ, ਤੇ ਅੱਜ ਮੈਂ ਇਹੀ ਗੱਲ ਕਰਨਾ ਚਾਹੁੰਦਾ ਤੇ ਤੁਹਾਨੂੰ ਇਹ ਦੱਸੂੰਗਾ ਮੈਂ ਇਸ ਵੀਡੀਓ ਦੇ ਵਿੱਚ ਵੀ ਕਿੱਦਾਂ ਤੁਸੀਂ illuminati ਸੰਸਥਾ ਆ ਜਿਹੜੀ, ਜਾਂ ਜਿਹਦੇ ਵਿੱਚ ਦਿਲਜੀਤ ਹੋਣਾਂ ਨੇ ਕਿੱਦਾਂ ਜੁਆਇਨ ਕੀਤੀ ਤੇ ਤੁਸੀਂ ਕਿੱਦਾਂ ਕਰ ਸਕਦੇ ਆ। ਬਹੁਤ ਹੀ ਸੌਖਾ ਤਰੀਕਾ ਆ, ਕੋਈ ਔਖਾ ਨਹੀਂਗਾ। ਜਿਹੜੀਆਂ ਇਹ ਗੱਲਾਂ ਆ ਵੀ ਉਹ ਤੁਹਾਡੀ ਕੋਈ ਖਾਸ ਚੀਜ਼ ਮੰਗਦਾ, ਇਦਾਂ ਦੀ ਕੋਈ ਗੱਲ ਨਹੀਂ। ਹਾਂ, ਸ਼ੈਤਾਨ ਦੀ ਪੂਜਾ ਜ਼ਰੂਰ ਆ ਜਿਹੜੀ ਤੁਹਾਨੂੰ ਕਰਨੀ ਪੈਣੀ। ਠੀਕ ਹੈ ਜੀ, ਤੇ ਉਹ ਤਾਂ ਤੁਹਾਨੂੰ ਬਾਕੀ ਤਾਂ ਵੀਡੀਓ ਵਿੱਚ ਸਾਰਾ ਗੱਲਾਂ ਦਾ ਪਤਾ ਹੀ ਆ ਵੀ ਕੀ ਕੀ ਗੱਲ ਆ। ਤੇ ਮੈਂ ਤੁਹਾਨੂੰ ਇਹ ਸੰਸਥਾ ਜੁਆਇਨ ਕਰਨ ਲਈ ਇੱਕ ਸੌਖਾ ਜਿਹਾ ਤਰੀਕਾ ਦੱਸੂੰਗਾ ਵੀ ਕਿੱਦਾਂ ਤੁਸੀਂ ਸ਼ੈਤਾਨ ਨੂੰ ਸੱਦਣਾ, ਕਿੱਦਾਂ ਉਹਦੇ ਨਾਲ ਗੱਲਬਾਤ ਕਰਨੀ ਆ ਤੇ ਕਿੱਦਾਂ ਤੁਸੀਂ ਇਹ ਜੁਆਇਨ ਕਰ ਸਕਦੇ ਆ ਤੇ ਕਿੱਦਾਂ ਤੁਸੀਂ ਫਰਸ਼ ਤੋਂ ਅਰਸ਼ ਤੇ ਜਾ ਸਕਦੇ ਆ। ਤੇ ਤੁਸੀਂ ਵੀ ਦਿਲਜੀਤ ਹੋਣਾਂ ਵਾਂਗੂ ਇੱਕ ਚਮਕਦੇ ਸਿਤਾਰੇ ਬਣ ਸਕਦੇ ਆ। ਬਹੁਤ ਹੀ ਸੌਖਾ ਤਰੀਕਾ ਆ, ਕੋਈ ਔਖਾ ਨਹੀਂ। ਤੇ ਆਜੋ ਵੀਡੀਓ 'ਚ ਬਣੇ ਰਹੋ। ਤੇ ਦੂਜੀ ਗੱਲ ਇਹ ਆ, ਵੀਡੀਓ ਉਹੀ ਮੇਰਾ ਵੀਰ ਦੇਖਿਓ ਜਿਨ੍ਹਾਂ ਦਾ ਦਿਲ ਕਮਜ਼ੋਰ ਨਹੀਂਗਾ। ਆਜੋ।
ਤੇ ਲਓ ਜੀ, ਆਹ ਸਾਰਾ ਤਾਮ ਝਾਮ ਆ, ਆਹ ਵਿਧੀ ਵਿਧਾਂਤ ਆ ਜਿਹੜਾ ਆਪਾਂ ਹੁਣ ਕਰਨਾ ਆ। ਤੇ ਆਜੋ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣਾ, ਚੰਗੀ ਤਰ੍ਹਾਂ ਆਪਦੇ ਖਾਨੇ ਪਾ ਲਿਓ ਇਹ ਗੱਲਾਂ। ਜੇ ਕੋਈ ਵੀ ਵਿੱਚ ਗਲਤੀ ਹੋਈ ਤੇ ਉਹ ਗਲਤੀ ਦਾ ਖਿਆਮਜਾ ਤੁਸੀਂ ਆਪ ਭੁਗਤੂਗੇ। ਤੇ ਇਹਦੇ ਨਾਲੋਂ ਪਹਿਲਾਂ ਆ ਕਿ ਤੁਸੀਂ ਕੋਈ ਗਲਤੀ ਨਾ ਕਰਿਓ, ਗੱਲ ਮੇਰੀ ਚੰਗੀ ਤਰ੍ਹਾਂ ਧਿਆਨ ਨਾਲ ਸੁਣਿਓ।
ਤੇ ਆਹ ਲਓ ਜੀ, ਆਪਾਂ ਧੂਣਾ ਲਾ ਲੈਣਾ ਆ ਪਾਥੀਆਂ ਦਾ। ਧੂਣਾ ਪਾਥੀਆਂ ਦਾ ਲਾ ਕੇ ਤੇ ਉਹਨਾਂ ਦੇ ਆਲੇ ਦੁਆਲੇ ਹਲਦੀ ਮਿਰਚਾਂ ਦਾ ਆਪਾਂ ਜਿਹੜਾ ਗੋਲ ਘਤਾਰਾ ਬਣਾ ਦੇਣਾ ਆ। ਤੇ ਜਿਹੜਾ ਆਹ ਤੁਸੀਂ ਗੋਲ ਘਤਾਰਾ ਦੇਖਦੇ ਆ, ਆਪਾਂ ਪੂਰਾ ਨਹੀਂ ਬਣਾਉਣਾ ਹੈਗਾ, ਇਹਨੂੰ ਆਪਾਂ ਇੱਧਰੋਂ ਖੁੱਲ੍ਹਾ ਰੱਖਣਾ ਆ। ਖੁੱਲ੍ਹਾ ਤਾਂ ਰੱਖਣਾ ਆ ਕਿਉਂਕਿ ਜਦੋਂ ਸ਼ੈਤਾਨ ਨੇ ਆਉਣਾ ਤੇ ਉਹਨੂੰ ਲੰਘਣ ਨੂੰ ਵੀ ਕੋਈ ਰਾਹ ਚਾਹੀਦਾ ਬਾਹਰ ਜਾਣ ਨੂੰ। ਜੇ ਆਪਾਂ ਇਹਨੂੰ ਪੂਰਾ ਬੰਦ ਕਰ ਲਿਆ ਤੇ ਉਹ ਇਹਦੇ ਵਿੱਚ ਬੰਦ ਹੋ ਜਾਊਗਾ ਤੇ ਹਮੇਸ਼ਾ ਤੁਹਾਡੇ ਨਾਲ ਰਹਿਣ ਵਾਲੀ ਸਥਿਤੀ 'ਚ ਹੋ ਜਾਊਗਾ ਕੰਮ। ਤੇ ਆਹ ਲਓ ਜੀ, ਇੱਕ ਲੈ ਲੈਣੀ ਆਪਾਂ ਸ਼ਰਾਬ ਦੀ ਬੋਤਲ, ਕਿਉਂਕਿ ਆਪਾਂ ਭਗਵਾਨ ਨਹੀਂ ਸ਼ੈਤਾਨ ਨੂੰ ਪੂਜਣ ਲੱਗੇ ਆ। ਤੇ ਇੱਕ ਲੈ ਲੈਣਾ ਆਪਾਂ ਸੰਗਲ। ਸੰਗਲ ਤਾਂ ਲੈਣਾ ਕਿਉਂਕਿ ਆਪਾਂ ਉਹਦੀਆਂ ਲੱਤਾਂ ਬੰਨ੍ਹਣੀਆਂ ਥੋੜ੍ਹੇ ਟਾਈਮ ਲਈ। ਤੇ ਦੁੱਧ ਲੈ ਲੈਣਾ ਆ, ਦੋ ਹਰੀਆਂ ਮਿਰਚਾਂ ਲੈ ਲੈਣੀਆਂ ਤੇ ਇਲੂਮੀਨਾਤੀ ਦੇ ਨਿਸ਼ਾਨ ਬਣਾ ਦੇਣੇ। ਤੇ ਆਹ ਜਿਹੜਾ ਤੁਹਾਡੇ ਸਾਹਮਣੇ ਪਿਆ ਜੁਗਾੜ, ਇਹ ਹੈਗੇ ਜੀ ਗਾਂ ਦੇ ਪੂਛ ਦੇ ਵਾਲ ਤੇ ਆਹ ਹੈਗੇ ਬੱਕਰੀ ਦੇ ਪੂਛ ਦੇ ਵਾਲ। ਤੇ ਹੁਣ ਆਪਾਂ ਇਹਦੇ ਵਿੱਚ ਬੈਠ ਕੇ ਜੋ ਮੰਤਰ ਪੜ੍ਹਨਾ ਜਾਂ ਕਹਾਵਤ ਕਰਨੀ ਆ, ਉਹ ਵੀ ਮੈਂ ਤੁਹਾਨੂੰ ਪੂਰੀ ਜਾਣਕਾਰੀ ਦਿੰਨਾ ਆ, ਕਿਉਂਕਿ ਦੁਪਹਿਰਾ ਤੁਹਾਡੇ ਸਾਹਮਣੇ ਟਿਕਿਆ ਹੋਇਆ ਆ ਪੂਰਾ, ਕਿਉਂਕਿ ਦੁਪਹਿਰ ਦਾ ਟਾਈਮ ਜਿਹੜਾ ਹੁੰਦਾ ਇਹ ਸ਼ੈਤਾਨਾਂ ਦਾ ਟਾਈਮ ਹੁੰਦਾ। ਤੇ ਆ ਜਾਓ। ਤੇ ਇੱਕ ਲੈ ਲੈਣੀ ਆ ਆਪਾਂ ਬੱਕਰੀ, ਤੇ ਬੱਕਰੀ ਦੀ ਦੇਣੀ ਪੈਣੀ ਆਪਾਂ ਨੂੰ ਬਲੀ। ਤੇ ਇਹ ਚੀਜ਼ ਮੈਂ ਵੀਡੀਓ ਵਿੱਚ ਦਿਖਾ ਨਹੀਂ ਸਕਦਾ ਕਿਉਂਕਿ ਫਿਰ ਇਹ ਵੀਡੀਓ ਅਪਲੋਡ ਨਹੀਂ ਹੋਣੀ। ਤੇ ਇਹ ਬੱਕਰੀ ਦੀ ਬਲੀ ਆ, ਤੁਸੀਂ ਪੂਰੀ ਚੰਗੀ ਤਰ੍ਹਾਂ ਸਮਝ ਲਓ। ਤੇ ਹਥਿਆਰ ਤਿੱਖਾ ਹੋਈ ਜਾ ਰਿਹਾ ਆ ਕਿਉਂਕਿ ਇਹਦੀ ਆਪਾਂ ਬਲੀ ਦੇਣੀ ਆ। ਤੇ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਆਪਾਂ ਤੱਥਾਂ ਦੇ ਅਧਿਐਨ ਤੇ ਰੱਖ ਦੇਣੀ ਆ। ਤੇ ਆਜੋ ਦੇਖਦੇ ਆ ਕਿੱਦਾਂ ਹੁੰਦੀ ਆ। ਤੇ ਜਿਹੜਾ ਅਮੀਰ ਬਣਨ ਦਾ ਸੁਪਨਾ ਆ, ਮਤਲਬ ਲਾਈਮਲਾਈਟ 'ਚ ਆਉਣ ਦਾ ਜਿਹੜਾ ਤੁਹਾਡਾ ਸੁਪਨਾ ਆ, ਉਹ ਅਸੀਂ 10 ਮਿੰਟਾਂ ਵਿੱਚ ਪੂਰਾ ਕਰ ਦੇਣਾ ਤੇ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ ਇਸ ਗੱਲਬਾਤ ਨੂੰ। ਤੇ ਆਜੋ। ਤੇ ਲਓ ਜੀ, ਬੰਦਾ ਸਾਡਾ ਪਹੁੰਚ ਗਿਆ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਆ ਖਤਮ। ਜਿਹੜਾ ਵਿਧੀ ਵਿਧਾਨ ਆਪਾਂ ਕਰਨਾ ਆ, ਉਹ ਤੁਹਾਡੇ ਸਾਹਮਣੇ ਹੁਣ ਇਹ ਕਰਨਗੇ, ਬਾਕੀ ਸਾਰਾ ਪੜ੍ਹ ਕੇ ਤੁਹਾਨੂੰ ਦੱਸਣਗੇ। ਤੇ ਲੈ ਵੀ ਹਰਿੰਦਰਾ, ਤਿਆਰੀ ਆ?
ਹਾਂ।
ਫੁੱਲ?
ਫੁੱਲ।
ਤੇ ਅਮੀਰ ਬਣ ਕੇ ਸਭ ਤੋਂ ਪਹਿਲਾ ਕੰਮ ਕਿਹੜਾ ਕਰਨਾ?
ਪੰਡਤ ਜੀ, ਕੀ ਕਰਨਾ ਆਪਾਂ?
हमरा अभी आप तो जाता है, गोड़ा धो कर कनि ठंडा कर कुट्टी कटेगा।
ਹਾਂ, ਉਹ ਤਾਂ ਬਹੁਤ ਥੱਲੇ ਲੈਵਲ ਰਹਿ ਗਿਆ। ਤਾਂ ਵਾਲਾ ਦੱਸ, ਗੱਡੀ ਲੈਣੀ, ਘਰ ਬਣਾਉਣਾ ਜਾਂ ਘੁੰਮਣ ਜਾਣਾ ਕਿਤੇ?
ਦੱਸ ਪੰਡਤ।
ਤੂੰ ਦੱਸ, ਜਾਣਾ ਤਾਂ ਤੂੰ ਆ। ਓ ਘੁੰਮਣ ਜਾਣਾ?
ਹਾਂ।
ਲਓ ਜੀ, ਤੇ ਘੁੰਮਣ ਦੀ ਤਿਆਰੀ ਆ, ਨਾਲ ਮੇਰੇ ਵਰਗੇ ਨੂੰ ਵੀ ਲੈ ਜੀਂ ਓਏ, ਠੀਕ ਆ?
ਤੇ ਲੈ ਬਈ ਯਾਰ, ਜਦੋਂ ਸੁਪਨਾ ਸੱਚ ਹੋਣ ਲੱਗਦਾ ਤੇ ਕਿੰਨੀ ਖੁਸ਼ੀ ਹੁੰਦੀ ਉਸ ਚੀਜ਼ ਦੀ। ਚਲੋ ਜਿਹੜੀ ਗੱਲ ਇਹ ਆ ਵੀ ਬਾਕੀਆਂ ਨੇ ਦੱਸਿਆ ਵੀ ਉਹ ਕੋਈ ਖਾਸ ਚੀਜ਼ ਤੁਹਾਡੀ ਲੈਂਦੇ ਆ, ਕੋਈ ਖਾਸ ਖੂਸ ਚੀਜ਼ ਨਹੀਂ ਲੈਂਦੇ, ਇਹ ਤਾਂ ਗੱਲਾਂ ਹੀ ਬਣੀਆਂ ਆ। ਤੇ ਬਸ ਗੱਲ ਇਹ ਆ ਵੀ ਜਲਦੀ ਤੋਂ ਜਲਦੀ ਅਮੀਰ ਹੋਣ ਦਾ ਇਹ ਸਭ ਤੋਂ ਵਧੀਆ ਤਰੀਕਾ ਆ। ਤਰੀਕਾ ਅਜ਼ਮਾਉਂਗੇ ਤੇ ਬਹੁਤ ਛੇਤੀ ਅਮੀਰ ਬਣੋਗੇ। ਤੇ ਬਾਕੀ ਸਾਰਾ ਕੁਝ ਤਾਮ-ਝਾਮ ਸਾਡਾ ਤਿਆਰ ਕੀਤਾ ਪਿਆ ਆ, ਤੁਹਾਨੂੰ ਦੱਸ ਦਿੱਤਾ ਕਿਹੜੀ ਕਿਹੜੀ ਚੀਜ਼ ਚਾਹੀਦੀ, ਮੰਤਰ ਉਹ ਮੈਂ ਤੁਹਾਨੂੰ ਦੱਸ ਦੇਣਾ, ਕਿੱਦਾਂ ਉਹਨੂੰ ਸੱਦਣਾ, ਕਿੱਦਾਂ ਉਹਦੇ ਨਾਲ ਗੱਲਬਾਤ ਕਰਨੀ ਆ, ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੇਣੀ ਆ। ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਤੇ ਧੁੱਪ ਪੂਰੀ ਆ, ਸ਼ਾਂਤੀ ਸਾਰੇ ਪਾਸੇ, ਸਨਾਟਾ ਸਾਂ ਸਾਂ ਕਰਦਾ, ਦੁਪਹਿਰਾ ਟਿਕਿਆ ਹੋਇਆ ਆ। ਕਿਉਂਕਿ ਇਹ ਸਮਾਂ ਜਿਹੜਾ 12 ਤੋਂ 2 ਦਾ ਸਮਾਂ ਹੁੰਦਾ ਨਾ, ਇਹ ਸਮਾਂ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਇਸ ਕੰਮ ਲਈ, ਕਿਉਂਕਿ ਰਾਤ ਦਾ ਜਿਹੜਾ ਸਮਾਂ ਆ ਉਹਦੇ ਵਿੱਚ ਬੜੀਆਂ ਅਖਾਵਟਾਂ ਜਾਂ ਕਈ ਕੁਛ ਹੀ ਹੁੰਦਾ ਆ, ਉਹ ਆਪਾਂ ਕਰਨੀਆਂ ਨਹੀਂ। ਤੁਹਾਨੂੰ ਦਿਨ ਵਾਲਾ ਸਿਸਟਮ ਸੌਖਾ ਦੱਸ ਦੇਣਾ, ਕਿਉਂਕਿ ਸੌਖਾ ਜਿਹੜਾ ਤੁਹਾਡੇ ਕਰਨ ਯੋਗ ਆ ਉਹ ਤੁਹਾਨੂੰ ਦੱਸ ਦੇਣਾ। ਤੇ ਆਜੋ, ਦੋ ਕੁ ਚੀਜ਼ਾਂ ਰਹਿ ਗਈਆਂ, ਆਪਾਂ ਉਹ ਨਾਲੇ ਲੈ ਆਈਏ ਤੇ ਨਾਲੇ ਬਣਾਉਣੇ ਆ ਵੀਡੀਓ ਤੇ ਨਾਲੇ ਜਿਹੜੀਆਂ ਬਾਕੀ ਗੱਲਾਂ ਰਹਿ ਗਈਆਂ ਉਹ ਕਰਦੇ ਆ।
ਆਹ ਇੱਕ ਕੰਮ ਆਪਾਂ ਹੋਰ ਕਰਨਾ ਆ, ਇਹ ਉੱਥੇ ਵਿਧੀ ਵਿਧਾਂਤ ਕਰਕੇ ਤੇ ਕਾਲੇ ਤਿਲ ਤੇ ਚਿੱਟੇ ਤਿਲ ਲੈ ਲੈਣੇ ਆ ਤੇ ਇਹ ਕਿਸੇ ਖਾਲੀ ਜਗ੍ਹਾ ਤੇ ਸਿੱਟ ਦੇਣੇ ਆ, ਜਿੱਥੇ ਮੰਨ ਲਓ ਕਿਸੇ ਦਾ ਆਉਣ ਜਾਣ ਘੱਟ ਆ। ਤੇ ਇਹ ਕੰਮ ਤੁਸੀਂ ਪਹਿਲੋਂ ਕਰ ਸਕਦੇ ਆ, ਬਾਅਦ ਚੋਂ ਵੀ ਕਰ ਸਕਦੇ, ਇਹ ਬਹੁਤ ਜ਼ਰੂਰੀ ਆ। ਚਾਹੇ ਵਿਧੀ ਵਿਧਾਂਤ ਕਰਨ ਤੋਂ ਪਹਿਲੋਂ ਕਰ ਲਿਓ, ਚਾਹੇ ਬਾਅਦ ਚੋਂ ਕਰ ਲਿਓ, ਤੁਹਾਡੀ ਮਰਜ਼ੀ ਆ। ਮਤਲਬ ਇਹ ਕਰਨੇ ਬਹੁਤ ਜ਼ਰੂਰੀ ਆ। ਠੀਕ ਆ ਜੀ। ਤੇ ਆਹ ਲਓ ਜੀ।
ਤੇ ਲਓ ਜੀ, ਜਿਹੜੇ ਆਪਾਂ ਵਿਧੀ ਵਿਧਾਂਤ ਕਰਨੇ ਸੀ ਉਹ ਆਪਾਂ ਕਰ ਲਏ ਆ ਪੂਰੇ। ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ ਕਿ ਮੈਂ ਇੱਦਾਂ ਦੀ ਵੀਡੀਓ ਬਣਾਈ, ਕਿਉਂਕਿ ਇਹ ਮੇਰਾ ਵੀਡੀਓ ਬਣਾਉਣ ਦਾ ਮਕਸਦ ਇੱਕੋ ਇੱਕ ਸੀਗਾ, ਕਿਉਂਕਿ ਆ ਥੋੜ੍ਹੇ ਸਮੇਂ ਤੋਂ ਜਿਹੜਾ ਪੋਡਕਾਸਟ, ਬੋਡਕਾਸਟ, ਮੈਨੂੰ ਤਾਂ ਨਾਮ ਹੀ ਨਹੀਂ ਲੈਣਾ ਆਉਂਦਾ, ਜਿਹੜੇ ਆ ਮਾਈਕ ਤੇ ਗੱਲ ਕਰਦੇ ਆ, ਇਹਨਾਂ ਨੇ ਥੋੜ੍ਹੇ ਸਮੇਂ ਦੇ ਵਿੱਚ ਇੰਨੇ ਕੁ ਪੰਡਤ ਲੈ ਆਂਦੇ ਵੀਡੀਓ ਦੇ ਵਿੱਚ ਕਿ ਇੱਕ ਪੰਡਤ ਕਹੀ ਜਾਂਦਾ ਜੀ ਅਖੇ ਤੁਸੀਂ ਕੌਰਨਫਲੇਕਸਾਂ ਕਹੋ ਤਾਂ ਪੈਸੇ ਆਉਣਗੇ, ਇੱਕ ਕਹੀ ਜਾਂਦਾ ਤੁਸੀਂ ਹੱਥ ਤੇ ਕੁਛ ਲਿਖੋ ਤਾਂ ਪੈਸੇ ਆਉਣਗੇ। ਠੀਕ ਆ, ਜੇ ਇੱਦਾਂ ਪੈਸੇ ਆਉਣ ਲੱਗਣ ਤਾਂ ਫਿਰ ਤਾਂ ਕੋਈ ਕੰਮ ਹੀ ਨਾ ਕਰੇ। ਠੀਕ ਆ ਜੀ। ਤੇ ਸਭ ਤੋਂ ਵੱਡੀ ਗੱਲ ਇਹ, ਅੱਜ ਮੈਂ ਆਪਦੇ ਕੋਠੇ ਤੇ ਕੋਈ ਕੰਮ ਚੜ੍ਹਿਆ ਤੇ ਮੈਂ ਵੀਡੀਓ ਮੈਂ ਵੀ ਉਹ ਦੇਖੀ ਸੀ ਤੇ ਪੰਡਤ ਕਹਿ ਰਿਹਾ ਸੀ ਵੀ ਤੁਸੀਂ ਇੱਕ ਪੀਲੇ ਕੱਚ ਦੀ ਬੋਤਲ 'ਚ ਪਾਣੀ ਕੋਠੇ ਤੇ ਰੱਖੋ ਤੇ ਤੁਹਾਡਾ ਜਿਹੜਾ ਬਾਹਰਲਾ ਸਫ਼ਰ ਆ ਉਹ ਬਹੁਤ ਵਧੀਆ ਰਹੂਗਾ ਤੇ ਤੁਹਾਡਾ ਵੀਜ਼ਾ ਲੱਗ ਜੂਗਾ। ਤੇ ਮੈਂ ਕਹਿੰਦਾ ਵੀ ਇੰਨੇ ਕੁ ਘਰ ਹੋਣੇ ਆ ਵੀ ਤੁਸੀਂ ਗੱਲ ਛੱਡ ਦਿਓ ਜਿਨ੍ਹਾਂ ਨੇ ਪੀਲੇ ਰੰਗ ਦੀਆਂ ਬੋਤਲਾਂ 'ਚ ਪਾਣੀ ਪਾ ਪਾ ਰੱਖਿਆ, ਹੈ ਨਾ ਜੀ। ਤੇ ਮੈਂ ਤਾਂ ਇਹੀ ਕਹਿੰਦਾ ਵੀ ਹੁਣ ਆ ਜਿਹੜੀ ਇਲੂਮੀਨਾਤੀ ਦੀ ਵੀਡੀਓ ਆ, ਇਹ ਬਣਾਉਣ ਦਾ ਕਾਰਨ ਇੱਕ ਸੀ, ਚਲੋ ਪੰਡਤਾਂ ਦਾ ਸਰਦਾ ਸੀ, ਜਿਹੜੀ ਗੱਲ ਹੋ ਰਹੀ ਸੀ ਉਹ ਹੋ ਰਹੀ ਸੀ ਨਾ।
ਤੇ illuminati Diljit ਨੂੰ ਵੀ ਜੋੜਿਆ ਗਿਆ ਇਹਦੇ ਵਿੱਚ, ਠੀਕ ਹੈ ਜੀ। ਉਹ ਕਹਿੰਦੇ ਵੀ ਇਹ ਸ਼ੈਤਾਨ ਦੀ ਪੂਜਾ ਕਰਦੇ ਆ। ਸ਼ੈਤਾਨ ਤੁਹਾਨੂੰ ਇੰਨਾ ਕੁਛ ਅਖੇ ਦਊਗਾ ਵੀ ਕੋਈ ਕਹਿਣ ਦੀ ਗੱਲ ਨਹੀਂ, ਠੀਕ ਆ, ਪਰ ਉਹ ਤੁਹਾਡੀ ਇੱਕ ਪਿਆਰੀ ਚੀਜ਼ ਲੈ ਜਾਊਗਾ। ਐਵੇਂ ਜੱਕੜ ਮਾਰੀ ਜਾਂਦੇ ਜਿੰਨੇ ਜੱਕੜ ਮਾਰ ਹੁੰਦੇ ਆ। ਮੰਨ ਲਓ ਲੋਕਾਂ ਦਾ ਧਿਆਨ ਭਟਕਾ ਰਹੇ ਆ, ਜਿੰਨਾ ਉਹਨਾਂ ਤੋਂ ਹੋ ਸਕਦਾ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ, ਠੀਕ ਆ ਜੀ, ਸਿਰਫ ਆਪਣੇ ਵਿਊ ਬਣਾਉਣ ਦੇ ਚੱਕਰ ਦੇ ਵਿੱਚ। ਗੱਲ ਇਹ ਆ ਵੀ ਹਰੇਕ ਬੰਦੇ ਦਾ ਜੀ ਕਰਦਾ ਵੀ ਚੱਲ ਯਾਰ ਭਗਵਾਨ ਨੂੰ ਛੱਡੋ, ਸ਼ੈਤਾਨ ਦੀ ਪੂਜਾ ਕਰ ਲੈਂਦੇ ਆ, ਵੀ ਜੇ ਦਿਲਜੀਤ ਹੁਣਾਂ ਵਾਂਗੂ ਅਮੀਰ ਹੋ ਜਾਂਗੇ। ਯਾਰ ਬਹੁਤ ਮਾੜੀ ਗੱਲ ਆ। ਅੱਛਾ, ਵੀਡੀਓ ਬਣਾਉਣ ਦਾ ਕਾਰਨ ਇਹ ਸੀ ਕਿ ਇੱਕ ਮੈਂ ਵੀਡੀਓ ਦੇਖੀ, ਉਹਦੇ ਵਿੱਚ ਇੱਥੇ ਇੱਕ ਜੂੜਾ ਰੱਖਿਆ ਹੋਇਆ ਵੱਡਾ ਸਾਰਾ, ਵਾਲ ਏਦਾਂ ਸਾਈਡਾਂ ਜਿਹੀਆਂ ਛੱਡੀਆਂ ਹੋਈਆਂ ਬੰਦੇ ਦੀਆਂ। ਉਹ ਕਹਿ ਰਿਹਾ ਕਿ ਤੁਸੀਂ ਆ ਜਿੱਥੇ ਆਪਾਂ ਸ਼ਮਸ਼ਾਨ ਘਾਟ ਹੁੰਦਾ ਸਿਵਿਆਂ 'ਚ ਜਾਓ, ਉੱਥੇ ਤੁਸੀਂ ਬਾਜਰੇ ਦੀ ਰੋਟੀਆਂ ਪਕਾਉਣੀਆਂ ਸ਼ੁਰੂ ਕਰ ਦਿਓ ਜੀ, ਬਾਜਰੇ ਦੀਆਂ ਰੋਟੀਆਂ ਪਕਾਈ ਜਾਓ, ਤੁਹਾਡੇ ਤੋਂ ਜੀ ਅਖੇ ਪ੍ਰੇਤ ਆਤਮਾਵਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਦੋਂ ਇਹ ਸ਼ੁਰੂ ਹੋ ਜਾਣਗੀਆਂ ਤੇ ਥੋੜ੍ਹੇ ਚਿਰ ਬਾਅਦ ਤੁਹਾਡੇ ਤੋਂ ਇੱਕ ਵੱਡੀ ਆਤਮਾ ਆਊਗੀ। ਜਿਹੜੀ ਵੱਡੀ ਆਤਮਾ ਆਊਗੀ, ਉਹ ਇਹ ਕਹੂਗੀ ਆਣ ਕੇ ਤੁਹਾਨੂੰ ਵੀ ਤੂੰ ਇੱਥੇ ਕੀ ਕਰ ਰਿਹਾ, ਪਰ ਤੁਸੀਂ ਆਪਦੀਆਂ ਰੋਟੀਆਂ ਪਕਾ ਪਕਾ ਲਾਈ ਜਾਇਓ। ਫਿਰ ਉਹ ਵੀ ਕਹੂਗਾ ਵੀ ਮੈਨੂੰ ਭੁੱਖ ਲੱਗੀ ਆ, ਅਖੇ ਮੈਨੂੰ ਖਿਲਾ ਦਿਓ। ਤੇ ਜਦੋਂ ਤੁਸੀਂ ਉਹਨੂੰ ਇਹ ਚੀਜ਼ ਖਿਲਾ ਦੋਗੇ ਤਾਂ ਤੁਹਾਨੂੰ ਜੋ ਤੁਸੀਂ ਮੰਗੋਗੇ ਉਹ ਤੁਹਾਨੂੰ ਦਊਗਾ। ਮਤਲਬ ਕਿ ਜੇ ਤੁਸੀਂ illuminati ਵਿੱਚ ਵੀ ਜਾਣਾ ਚਾਹੋਗੇ ਤੇ ਉਹ ਤੁਹਾਨੂੰ ਲੈ ਕੇ ਜਾਊਗਾ। ਯਾਰ ਮਿਹਨਤ ਵਾਲੀ ਗੱਲ ਆ, ਹਟ ਜਾਓ ਇਹ ਇੱਦਾਂ ਦੀਆਂ ਵੀਡੀਓ ਪਾਉਣੋਂ, ਕੋਈ ਚੱਜ ਦੀ, ਕੋਈ ਇਤਿਹਾਸ ਦੀ ਕੋਈ ਚੰਗੀ ਵੀਡੀਓ ਪਾਇਆ ਕਰੋ। ਕਿਉਂ ਲੋਕਾਂ ਦਾ ਤੁਸੀਂ ਧਿਆਨ ਭਟਕਾ ਰਹੇ ਆ? ਕਿਉਂ ਲੋਕਾਂ ਨੂੰ ਬੇਵਕੂਫ ਬਣਾ ਰਹੇ? ਕੰਮ ਕਰੋ, ਮਿਹਨਤ ਕਰੋ। ਤਾਂ ਤੁਸੀਂ ਮਿਹਨਤ ਕਰੋਗੇ, ਕਾਮਯਾਬ ਜ਼ਰੂਰ ਥੋੜ੍ਹੀ ਲੇਟ ਮਿਲਦੀ ਆ, ਕਾਮਯਾਬੀ ਮਿਲਦੀ ਜ਼ਰੂਰ ਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਕੋਈ ਇੱਦਾਂ ਦੀ ਵੀਡੀਓ ਵੱਲ ਧਿਆਨ ਨਾ ਦਿਆ ਕਰੋ, ਜਿਹੜੀਆਂ ਇਹ ਕਹਿੰਦੀਆਂ ਵੀ ਕੌਰਨਫਲੇਕਸ ਆ ਜਾਂ ਹੱਥ ਤੇ ਲਿਖਣ ਨਾਲ ਜਾਂ ਰੋਟੀਆਂ ਲਾਹੁਣ ਨਾਲ ਸ਼ੈਤਾਨ ਮਿਲਦਾ। ਰੱਬ ਦਾ ਨਾਂ ਲਓ, ਭਗਵਾਨ ਦਾ ਨਾਂ ਲੈਣਾ ਬਹੁਤ ਜ਼ਰੂਰੀ ਆ ਤੇ ਰੱਬ ਤੁਹਾਨੂੰ ਸਾਰਾ ਕੁਛ, ਪਰਮਾਤਮਾ ਤੁਹਾਨੂੰ ਸਾਰਾ ਕੁਛ ਦਊਗਾ। ਠੀਕ ਆ ਜੀ, ਤੇ ਇੱਥੇ ਹੀ ਮੈਂ ਸਮਾਪਤੀ ਕਰਦਾ। ਫੇਰ ਇੱਕ ਵਾਰੀ ਹੱਥ ਜੋੜ ਕੇ ਮਾਫੀ ਮੰਗਦਾ ਵੀ ਮੈਨੂੰ ਇੱਦਾਂ ਕਰਨਾ ਪਿਆ, ਪਰ ਸਿਰਫ ਇੱਕ ਦੱਸਣ ਲਈ ਬਈ ਇੱਦਾਂ ਅਮੀਰ ਨਹੀਂ ਹੋ ਸਕਦੇ। ਦਿਲਜੀਤ ਨੇ ਬਹੁਤ ਮਿਹਨਤ ਕੀਤੀ ਉੱਪਰ ਜਾਣ ਨੂੰ, ਐਵੇਂ ਹੀ ਨਹੀਂ ਉਹ ਵੀ ਉਹ ਨਿਸ਼ਾਨ ਬਣਾਉਂਦਾ ਤੇ ਉਹ illuminati ਦੇ ਵਿੱਚ ਸ਼ਾਮਲ ਹੋ ਗਿਆ। ਮਿਹਨਤ ਵਾਲੀ ਗੱਲ ਆ, ਕੋਈ illuminati ਨਹੀਂ, ਕੋਈ ਕੁਛ ਨਹੀਂ। ਜਿਹੜਾ ਰਾਮ ਨੂੰ ਮੰਨਦਾ ਉਹ ਰਾਮ ਮੰਨੇ, ਜਿਹੜਾ ਅੱਲੇ ਨੂੰ ਮੰਨਦਾ ਉਹ ਅੱਲਾ ਨੂੰ ਮੰਨੇ, ਵਾਹਿਗੁਰੂ ਨੂੰ ਮੰਨਦਾ ਵਾਹਿਗੁਰੂ ਨੂੰ ਮੰਨੇ। ਬੇਨਤੀ ਆ ਵੀ ਆਪਦੇ ਭਗਵਾਨ ਨੂੰ ਮੰਨੋ, ਉਹਦਾ ਨਾਂ ਲਓ ਤੇ ਕਾਮਯਾਬੀ ਜ਼ਰੂਰ ਮਿਲੂਗੀ। ਇੱਦਾਂ ਕਰਨਾ ਜਾਂ ਕਹਿਣ ਨਾਲ ਜਾਂ ਸ਼ੈਤਾਨਾਂ ਨੂੰ ਸੱਦ ਕੇ ਤੁਹਾਨੂੰ ਕੁਛ ਨਹੀਂ ਮਿਲਣਾ। ਕਿਸੇ ਨੇ illuminati 'ਚ ਨਹੀਂ ਜਾਣਾ, ਪਤਾ ਨਹੀਂ ਕੀ illuminati। ਇੱਕ ਸਰਦਾਰ ਜਿਹਾ ਵੀ ਜੱਕੜ ਮਾਰੀ ਜਾਂਦਾ, ਇੱਕ ਬੀਬੀ ਆ ਉਹ ਜੱਕੜ ਮਾਰੀ ਜਾਂਦੀ ਆ। ਬਸ ਤੁਸੀਂ ਗੱਲ ਹੀ ਛੱਡ ਦਿਓ ਬਸ। ਖਿਮਾ ਦਾ ਜਾਚਕ ਆਂ, ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ। ਠੀਕ ਆ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਦੱਬ ਕੇ ਸ਼ੇਅਰ ਕਰਿਓ, ਕਿਉਂਕਿ ਸਾਰਿਆਂ ਨੂੰ, ਮਤਲਬ ਸਾਰੇ ਇਸ ਗੱਲੋਂ ਜਾਗਰੂਕ ਹੋਣ ਵੀ ਇੱਦਾਂ ਕੁਛ ਨਹੀਂਗਾ, ਬਸ ਪਰਮਾਤਮਾ ਦਾ ਨਾਂ ਹੀ ਸਭ ਕੁਛ ਆ, ਮਿਹਨਤ ਵਿੱਚ ਹੀ ਸਾਰਾ ਕੁਛ ਆ। ਤੇ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।